ਹੋਰ ਦਾਦਾ ਜੀ, ਕੀ ਹਾਲ ਨੇ?
ਹਾਂ ਠੀਕ ਹੈ ਬੱਚਾ, ਠੀਕ ਹੈ। ਅੱਜ ਕਿੱਦਾਂ?
ਮੈਂ ਵੀ ਜ਼ਿੰਦਗੀ 'ਚ ਸਫਲ ਹੋਣਾ ਚਾਹੁੰਦਾ।
ਅੱਛਾ, ਉਹ ਪਹਿਲਾਂ ਮੋਬਾਈਲ ਛੱਡੇਗਾ ਚਲਾਉਣਾ ਤਾਂ ਹੀ ਕਾਮਯਾਬ ਹੋਏਗਾ।
ਉਹ ਆਹ ਤਾਂ ਸਿਰਫ ਇੱਕ ਖੇਡ ਹੈ।
ਖੇਡ ਹੈ? ਫਿਰ ਤੂੰ ਕਿੱਥੋਂ ਕਾਮਯਾਬ ਹੋਏਗਾ? ਚੱਲ ਆ, ਤੈਨੂੰ ਇੱਕ ਮੈਂ ਦੱਸਦਾ ਹੱਲ ਕਿੱਦਾਂ ਕਾਮਯਾਬ ਹੋਈਦਾ, ਠੀਕ ਹੈ? ਚੱਲ ਆ। ਆਹ ਦੇਖ, ਆਹ ਦੋ ਬੂਟੇ ਨੇ, ਇੱਕ ਹੈ ਇੱਕ ਹੈ, ਠੀਕ ਹੈ? ਇਹ ਫੜ, ਇਹ ਘਰੇ ਲਾਵਾਂਗੇ। ਓਕੇ, ਆਹ ਦੇਖ, ਇੱਥੇ ਲਾਵਾਂਗੇ। ਆਹ ਦੇਖ, ਹੁਣ ਇੱਥੇ ਬੂਟਾ ਲਾਤਾ ਨਾ, ਹੁਣ ਤੂੰ ਇਹਨੂੰ ਰੋਜ਼ ਪਾਣੀ ਦੇਣਾ ਵਾ, ਠੀਕ ਹੈ? ਚੱਲ ਆ, ਹੁਣ ਇਹਨੂੰ ਘਰੇ ਲਾਈਏ। ਆਹ ਦੇਖ, ਆਹ ਦੂਜਾ ਬੂਟਾ ਆਪਾਂ ਘਰੇ ਲਾ ਦਿੱਤਾ। ਹੁਣ ਤੂੰ ਇਹਨੂੰ ਵੀ ਰੋਜ਼ ਪਾਣੀ ਦੇਣਾ, ਠੀਕ ਹੈ?
ਹਾਂਜੀ। ਦਾਦਾ ਜੀ, ਹੁਣ ਤਾਂ ਮੈਂ ਰੋਜ਼ ਬੂਟਿਆਂ ਨੂੰ ਪਾਣੀ ਦਿੰਦਾ, ਮੈਂ ਸਫਲ ਹੋਇਆ ਹੀ ਨਹੀਂ।
ਅੱਛਾ, ਚੱਲ ਆ, ਮੈਂ ਤੈਨੂੰ ਦਿਖਾਨਾ। ਹੁਣ ਆਹ ਦੇਖ, ਆਹ ਬੂਟਾ ਆਪਾਂ ਘਰੇ ਲਾਇਆ ਸੀ ਨਾ, ਠੀਕ ਹੈ? ਤੈਨੂੰ ਪਤਾ ਨਾ ਘਰੇ ਲੰਬੀਆਂ ਲੰਬੀਆਂ ਕੰਧਾਂ ਹੁੰਦੀਆਂ ਨੇ, ਇਹਨੂੰ ਧੁੱਪ ਨਹੀਂ ਲੱਗਦੀ, ਹਵਾ ਨਹੀਂ ਮਿਲਦੀ। ਦੇਖ, ਇਹਦੇ ਪੱਤੇ ਸੁੱਕੇ ਪਏ ਨੇ, ਪੀਲੇ ਹੋ ਗਏ ਨੇ, ਤਾਂ ਇਹ ਛੋਟਾ ਰਹਿ ਗਿਆ। ਚੱਲ ਆ, ਆਪਾਂ ਜਿਹੜਾ ਉਹ ਉੱਥੇ ਲਾਇਆ ਸੀ ਬਾਹਰ, ਉਹ ਦੇਖੀਏ।
ਆਹ ਦੇਖ, ਜਿਹੜਾ ਆਪਾਂ ਬਾਹਰ ਲਾਇਆ ਸੀ, ਦੇਖ ਰਿਹਾ ਕਿੰਨਾ ਵਧਿਆ ਫੁੱਲਿਆ ਹੋਇਆ। ਕਿਉਂ ਵਧਿਆ ਫੁੱਲਿਆ ਪਤਾ? ਇਹਨੂੰ ਖੁੱਲ੍ਹਾ ਵਾਤਾਵਰਨ ਮਿਲਿਆ ਬਾਹਰ ਦਾ, ਤਾਜ਼ੀ ਹਵਾ, ਧੁੱਪ, ਕੁਦਰਤੀ ਪਾਣੀ। ਦੇਖ ਰਿਹਾ ਖਿੜਿਆ ਪਿਆ, ਹਰਾ ਭਰਾ ਦਿਖ ਰਿਹਾ। ਇੱਦਾਂ ਹੀ ਆਪਣਾ ਇੱਕ ਜੀਵਨ ਹੈ। ਇੱਦਾਂ ਹੀ ਜੇ ਆਪਾਂ ਘਰੇ ਬੈਠੇ ਰਵਾਂਗੇ, ਆਪਣਾ ਸਰੀਰ ਸਾਰਾ ਸੁਸਤ ਹੋ ਜਾਏਗਾ। ਠੀਕ ਹੈ? ਜੇ ਤੂੰ ਬਾਹਰ ਜਾਏਗਾ, ਕੰਮ ਕਰੇਗਾ, ਸਰੀਰ ਖੁੱਲ੍ਹੇਗਾ, ਕੰਮ ਲੱਭੇਗਾ ਤਾਂ ਹੀ ਕੰਮ ਮਿਲੂਗਾ ਨਾ। ਕੰਮ ਕਰੇਗਾ ਤਾਂ ਹੀ ਕਾਮਯਾਬੀ ਮਿਲੂਗੀ ਨਾ।
ਹਾਂਜੀ ਦਾਦਾ ਜੀ, ਤੁਸੀਂ ਤਾਂ ਮੈਨੂੰ ਬਹੁਤ ਵਧੀਆ ਹੱਲ ਦੱਸਤਾ। ਮੈਂ ਕੱਲ੍ਹ ਤੋਂ ਹੀ ਕੰਮ ਲੱਭਾਂਗਾ ਅਤੇ ਜਲਦੀ ਕਾਮਯਾਬ ਹੋ ਕੇ ਦਿਖਾਵਾਂਗਾ।